ਇਕਾਲ ਮੈਂ ਹਰਿਖਾ ਚੋਹਾਨ ਤੇ ਤੁਸੀਂ ਦੇਖ ਰਹੇ ਹੋ ਪਾਸਕਾ ਨਿਊਜ਼ਲਾਈਨ ਤੋਂ ਰਿਪੋਰਟਰ ਪੀਤ ਪੱਟੀ ਜੀ ਦੀ ਖਾਸ ਰਿਪੋਰਟ ਸੀਆਈਏ ਸਟਾਫ ਖਰੜਵਾਲੋਂ ਵਿਕਲਚੋਰ ਵਿਰੋਧਾ ਕੀਤਾ ਪਰਦਾਫਾ 6 ਚੋਰੀ ਕੀਤੀਆਂ ਕਾਰਾਂ ਅਤੇ ਇੱਕ ਐਕਟਿਵ ਬਰਾਮਦ ਕਰਨ ਵਿੱਚ ਸਫਲਤਾ ਕੀਤੀ ਹਾਸਲ ਡੀਐਸਪੀ ਤਲਵਿੰਦਰ ਸਿੰਘ ਗਿੱਲ ਕੀ ਕਹਿੰਦੇ ਇਸ ਬਾਰੇ ਆਓ ਸੁਣੀਏ ਨੀਪਕ ਪਾਰਖ ਐਸਐਸਪੀ ਮੁਹਾੜੀ ਜਿਹਦੇ ਦੇ ਨਿਸ਼ਾ ਨਿਰਦੇਸ਼ ਅਨਸਾਰ ਸੀਆਈਏ ਦੀ ਟੀਮ ਨੂੰ ਕੰਮ ਕਰਦੇ ਹੋਏ ਕਬਡੀ ਸਫਲਤਾ ਮਿਲੀ ਹੈ ਜਦੋਂ ਅਸੀਂ ਕਾਰ ਚੋਰੀ ਕਰਨ ਵਾਲੇ ਗਰੋਹ ਨੂੰ ਕਾਬੂ ਕੀਤਾ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਨੇ ਇਹਦੇ ਵਿੱਚ ਸਦਰ ਖਰੜਚ ਮੁਕੱਦਮਾ ਦਰਜ ਕਰਦੇ ਹੋਏ ਇਹ ਤਿੰਨੋਂ ਬੰਦੇਆਂ ਕੋਲੋਂ ਸਾਨੂੰ 6 ਕਾਰਾਂ ਬਰਾਮਦ ਹੋਈਆਂ ਨੇ ਜੀ ਚੋਂ 5 ਆਲਟੋ ਕਾਰਸ ਨੇ ਇੱਕ ਵੈਗਨਾਰ ਹੈ ਤੇ ਇੱਕ ਐਕਟਿਵਾ ਬਰਾਮਦ ਹੋਇਆ ਇਹ ਚੋਰ ਮੁਹਾਲੀ ਜ਼ਿਲ੍ਹੇ ਦੇ ਅਡਾ ਏਰੀਆ ਚ ਭੀੜ ਭੜਾਤੇ ਵਾਲੀਆਂ ਮਾਰਕੀਟਾਂ ਜਾਂ ਹੋਰ ਬਾਜ਼ਾਰਾਂ ਚ ਜਿੱਥੇ ਕਾਰਾਂ ਪ੍ਰਾਣੀਆਂ ਖੜੀਆਂ ਹੁੰਦੀਆਂ ਸੀ ਆਲਟੋ ਯਾ ਵੈਗਨਾਰ ਉਹਨਾਂ ਨੂੰ ਪ੍ਰਾਣੀਆਂ ਚਾਬੀਆਂ ਨਾਲ ਖੋਲ ਕੇ ਉਹਨਾਂ ਨੂੰ ਚੋਰੀ ਕਰਕੇ ਅੱਗੇ ਵੇਚਦੇ ਸੀ ਇਹਦੇ 2 3 ਮੇਨ ਚੋਰ ਸੀ ਜਿਨ੍ਹਾਂ ਨੂੰ ਅਸੀਂ ਦੋਨੋਂ ਗ੍ਰਿਫਤਾਰ ਕਰ ਲਿਆ ਤੇ ਇੱਕ ਬੰਦਾ ਜਿਹਨੂੰ ਇਹ ਅੱਗੇ ਵੇਚਦੇ ਸੀ ਕਾਰਾਂ ਤੇ ਉਹ ਅੱਗੇ ਇਹਨਾਂ ਦੀ ਸੇਲ ਪਰਚੇਸ ਕਰਦਾ ਸੀ ਉਹਨੂੰ ਗ੍ਰਿਫਤਾਰ ਕੀਤਾ ਇਹ ਬੰਦੇ ਦੇਖ ਤੇ ਇਹ ਤਿੰਨੋਂ ਦੋਸ਼ੀ ਅੱਡ-ਅੱਡ ਜਗ੍ਹਾ ਦੇ ਰਹਿਣ ਵਾਲੇ ਨੇ ਇਹਨਾਂ ਚ ਇੱਕ ਲੋਕਲ ਦੋਸ਼ੀ ਸੀਗਾ ਜਿਹੜਾ ਖਰੜਾ ਦਾ ਰਹਿਣ ਵਾਲਾ ਜਿਹੜਾ ਇਹਨਾਂ ਨੂੰ ਸਪੋਰਟ ਪ੍ਰੋਵਾਈਡ ਕਰਦਾ ਸੀ ਬਾਕੀ ਕਮਲਜੀਤ ਸਰ ਤਰਨਤਾਰਨ ਦਾ ਰਹਿਣ ਵਾਲਾ ਤੇ ਦੂਜਾ ਦੋਸ਼ੀ ਅਸੀਂ ਮਿਹਰਬਾਨ ਲੁਧਿਆਣੇ ਦਾ ਗ੍ਰਿਫਤਾਰ ਪਹਿਲਾਂ ਵੀ ਕੋਈ ਮਕਦਮੇ ਦਰਜ ਐ ਜੀ ਇਹਨਾਂ ਤੇ ਦੋ ਦੋਸ਼ੀਆਂ ਤੇ ਪਹਿਲਾਂ ਕਾਰ ਚੋਰੀ ਦਾ ਆਰਟੀਫੈਕਟ ਮਕਦਮਾ ਦਰਜ ਹੈ 2023 ਦਾ ਉਹਦੇ ਜਮੀਨਾ ਤੋਂ 7-8 ਵਹੀਕਲ ਰਿਕਵਰ ਹੋਏ ਸੀਗੇ ਤੇ ਇੱਕ ਦੋਸ਼ੀ ਤੇ ਐਨਡੀपीएस ਦਾ ਮਕਦਮਾ ਦਰਜ ਜਿਹੜੇ ਅੱਜ ਤੁਸੀਂ ਇਹਨਾਂ ਕੋਲੋਂ ਬਰਾਮਦ ਕੀ ਕੀ ਕੀਤਾ ਜੀ ਇਹਨਾਂ ਕੋਲੋਂ ਜੀ ਸਾਨੂੰ 6 ਕਾਰਾਂ ਤੇ ਇੱਕ ਐਕਟਿਵਾ ਬਰਾਮਦ ਹੋਇਆ ਇਹ ਫੋਰਸ ਫੇਸ ਕਰਤੇ ਜੀ ਪੁਲਿਸ ਹਾਂਜੀ ਇਹਨਾਂ ਦਾ ਰਿਮਾਨ ਹੋਇਆ ਦਸਿਆ ਨੇ ਕਿੱਥੇ ਕਿੱਥੇ ਵਾਰਦਾਤਾਂ ਨੂੰ ਅੰਜਾਮ ਦੇ ਆ ਜੀ ਇਹਨਾਂ ਨੇ ਮੁਹਾਲੀ ਏਰੀਆ ਚ ਖਰੜ ਏਰੀਆ ਹੋ ਗਿਆ ਜੀ ਸੈਕਟਰ 70 ਦੀ ਮਾਰਕੀਟ ਹੋ ਗਈ ਸੈਕਟਰ 82 ਦੀ ਮਾਰਕੀਟ ਹੋ ਗਈ ਅੱਡ ਅੱਡ ਜਗ੍ਹਾ ਜਿੱਥੇ ਇਹਨਾਂ ਨੂੰ ਕੋਈ ਪੁਰਾਣੀ ਕਾਰ ਮਿਲ ਜਾਂਦੀ ਸੀ ਜਿਹਨੂੰ ਪੁਰਾਣੀ ਚਾਬੀ ਨਾਲ ਖੋਲਿਆ ਜਾ ਸਕਦਾ ਸੀ ਉੱਥੋਂ ਇਹ ਕੰਮ ਚੱਲਦਾ ਸੀ ਇਹ ਕੱਲੇ ਇਹੀ ਹੈ ਕਿ ਇਹਦੇ ਮੈਂਬਰ ਵੀ ਹੋਰ ਹੈ ਜੀ ਕਰੋਦੇ ਚਾਰ ਵਿਅਕਤੀ ਨੇ ਜੀ ਜਿਨ੍ਹਾਂ ਤੇ ਅਸੀਂ ਮੁਕਦਮਾ ਦਰਜ ਕੀਤਾ ਚਾਰ ਦੋਸ਼ੀ ਨੇ ਜੀ ਜਿਨ੍ਹਾਂ ਚੋਂ ਤਿੰਨ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਦੀ ਗ੍ਰਿਫਤਾਰੀ ਬਾਕੀ ਆ ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂ ਉੱਪਰ ਡੀਜੀਪੀ ਨੂੰ ਕੋਈ ਲੈਟਰ ਕੱਢ ਰਹੇ ਹਾਂ ਅਸੀਂ ਜਿਹੜੇ ਸਾਡੀ ਟੀਮ ਨੂੰ ਐਪਰੀਸ਼ੀਏਸ਼ਨ ਰਿਵਾਰਡ ਦਿੱਤੇ ਜਾਂ ਲੈਟ ਟਾਈਮ ਟੂ ਟਾਈਮ ਦਿੱਤੇ ਜਾਂਦੇ ਨੇ ਤੇ ਅਸੀਂ ਅੱਗੇ ਵੀ ਐਸਐਸਪੀ ਸਾਹਿਬ ਰਿਕਮੈਂਡ ਕਰਦੇ ਹਾਂ